ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Jd Tech ਦੇ ਨਾਲ ਤੇ ਅੱਜ ਆਪਾਂ ਗੱਲ ਕਰਾਂਗੇ bujji car ਦੇ ਬਾਰੇ, ਜਿਸ ਦਾ ਕਾਫੀ ਚਰਚਾ ਹੋ ਰਿਹਾ ਹੈ ਇੰਡੀਆ ਦੇ ਵਿੱਚ। ਜਦੋਂ ਦਾ ਲੋਕਾਂ ਨੇ Kalki movie ਦਾ trailer ਦੇਖਿਆ ਹੈ, ਉਦੋਂ ਦਾ ਹੀ ਇਸ ਕਾਰ ਦਾ ਚਰਚਾ ਹੋ ਰਿਹਾ ਪੂਰੇ ਇੰਡੀਆ ਦੇ ਵਿੱਚ। ਤੇ prabhas ਜਿਹੜਾ ਕਿ ਇਸ ਫਿਲਮ ਦਾ ਹੀਰੋ ਹੈ, ਜਿਹੜਾ ਕਿ ਬਾਹੂਬਲੀ ਦੇ ਵਿੱਚ ਵੀ ਤੁਸੀਂ ਦੇਖਿਆ ਹੋਵੇਗਾ, ਉਹ ਇਸ ਕਾਰ ਦੇ ਨਾਲ ਪੂਰੇ ਚਰਚੇ ਦੇ ਵਿੱਚ ਹੈ। ਤੇ ਇਸ ਮੂਵੀ ਦੀ ਜਦੋਂ ਪ੍ਰਮੋਸ਼ਨ ਕੀਤੀ ਗਈ ਤਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਸ ਗੱਡੀ ਨੂੰ ਲਿਜਾ ਕੇ Kalki movie ਦਾ ਜੋਰਾਂ ਸ਼ੋਰਾਂ ਤੇ ਪ੍ਰਮੋਸ਼ਨ ਕੀਤਾ ਗਿਆ। ਕੀ ਹੈ ਇਸ ਕਾਰ ਦੇ ਵਿੱਚ ਖਾਸ? ਕਰਦੇ ਹਾਂ ਗੱਲਬਾਤ bujji car ਦੇ ਬਾਰੇ ਪੂਰੀ ਡੂੰਘਾਈ ਦੇ ਨਾਲ, ਤੇ ਨਾਲ ਹੀ ਤੁਹਾਨੂੰ ਦੱਸਦੇ ਹਾਂ ਕਿ Kalki movie ਦੇ ਵਿੱਚ ਕੀ ਇਸ ਗੱਡੀ ਦਾ ਹੀ ਇਸਤੇਮਾਲ ਕੀਤਾ ਗਿਆ ਹੈ ਜਾਂ ਫਿਰ ਉਹ ਗੱਡੀ ਇਹ ਨਹੀਂ ਸੀ। ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਸਪੋਰਟ ਜ਼ਰੂਰ ਕਰਿਓ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰ ਦਿਓ। ਕਰ ਲੈਂਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ bujji car ਦੀਆਂ ਕੁਝ ਖਾਸ ਵਿਸ਼ੇਸ਼ਤਾਵਾਂ ਦੇ ਬਾਰੇ। ਦੋਸਤੋ, ਤੁਹਾਨੂੰ ਦੱਸ ਦਈਏ ਕਿ bujji car ਦੇ ਵਿੱਚ ਏ ਆਈ ਦਾ ਵੀ ਇਸਤੇਮਾਲ ਕੀਤਾ ਗਿਆ ਹੈ ਤੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ bujji car ਦਾ ਵਜ਼ਨ ਛੇ ਟਨ ਹੈ, ਜਿਹੜਾ ਕਿ ਆਮ ਗੱਡੀਆਂ ਦੇ ਨਾਲੋਂ ਬਹੁਤ ਜ਼ਿਆਦਾ ਹੈ। ਜੇਕਰ ਇਸ ਦੀ ਲੰਬਾਈ ਦੀ ਗੱਲ ਕਰੀਏ ਤਾਂ ਦੋਸਤੋ ਇਸ ਦੀ ਲੰਬਾਈ ਹੈ ਸੱਠ ਪਝੱਤਰ ਐਮ ਐਮ ਤੇ ਜੇਕਰ ਇਸ ਦੀ ਚੌੜਾਈ ਦੀ ਗੱਲ ਕਰੀਏ ਤਾਂ ਇਸ ਦੀ ਚੌੜਾਈ ਹੈ ਦੋਸਤੋ ਤੀਹ ਅੱਸੀ ਐਮ ਐਮ ਤੇ ਜੇਕਰ ਇਸ ਦੀ ਉਚਾਈ ਦੀ ਗੱਲ ਕਰੀਏ ਤਾਂ ਇਸ ਦੀ ਉਚਾਈ ਹੈ ਦੋਸਤੋ ਵੀਹ ਪੁਆਇੰਟ ਸਤਾਸੀ ਐਮ ਐਮ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਕਾਰ ਦਾ ਜਿਹੜਾ ਅਗਲਾ ਟਾਇਰ ਹੈ ਉਸ ਦੀ ਰਿਮ ਦੀ ਜਿਹੜੀ ਉਚਾਈ ਹੈ ਉਹ ਹੈ ਚੌਂਤੀ ਪੁਆਇੰਟ ਪੰਜ ਇੰਚ ਦੀ, ਜਿਹੜਾ ਕਿ ਕਾਫੀ ਜ਼ਿਆਦਾ ਵੱਡਾ ਹੈ। ਇਹ ਜਿਹੜੀ ਕਾਰ ਹੈ ਦੋਸਤੋ ਥ੍ਰੀ ਵੀਲਰ ਕਾਰ ਹੈ। ਇਸ ਕਾਰ ਦੇ ਵਿੱਚ ਚਾਰ ਟਾਇਰ ਨਹੀਂ, ਤਿੰਨ ਟਾਇਰ ਲੱਗੇ ਹੋਏ ਨੇ। ਇਸ ਕਾਰ ਦੇ ਵਿੱਚ ਹਾਈਡ੍ਰੋਲਿਕ ਜਿਹੜਾ ਸਟੀਅਰਿੰਗ ਬਣਾਇਆ ਗਿਆ, ਜਿਸ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਸੈੱਟ ਕਰ ਸਕਦੇ ਹੋ। ਕਾਰ ਦੇ ਜਿਹੜੇ ਟਾਇਰ ਹਨ ਉਹ ਸੀ ਅੱਠ ਦੇ ਲਗਾਏ ਗਏ ਹਨ ਤੇ ਬਹੁਤ ਘੈਂਟ ਰਬੜ ਨੂੰ ਇਸ ਦੇ ਵਿੱਚ ਯੂਜ਼ ਕੀਤਾ ਗਿਆ ਹੈ ਤੇ ਇਸ ਕਾਰ ਦੇ ਟਾਇਰ ਰੋਲਰ ਦੇ ਵਾਂਗੂ ਨਜ਼ਰ ਆਉਂਦੇ ਨੇ। ਤੇ ਉੱਥੇ ਹੀ ਦੋਸਤੋ ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਸਕਰੀਨਾਂ ਵੀ ਲੱਗੀਆਂ ਹੋਈਆਂ ਨੇ, ਜਿਸ ਦੀ ਮਦਦ ਨਾਲ ਸ਼ਾਇਦ ਅਗਲਾ ਪਿਛਲਾ ਕੈਮਰੇ ਦਾ ਜੁਗਾੜ ਕੀਤਾ ਗਿਆ ਹੋਵੇ। ਔਰ ਦੋਸਤੋ, ਇਹ ਗੱਡੀ ਪੂਰੇ ਦੀ ਪੂਰੀ ਏਸੀ ਹੈ ਤੇ ਇਸ ਦੇ ਵਿੱਚ ਦੋ ਵਿਅਕਤੀ ਬੈਠ ਸਕਦੇ ਨੇ। ਇੱਕ ਸੀਟ ਅੱਗੇ ਸਟੀਅਰਿੰਗ ਤੇ ਲੱਗੀ ਹੋਈ ਹੈ ਤੇ ਦੂਸਰੀ ਪਿਛਲੇ ਪਾਸੇ ਇਸ ਤੇ ਲੱਗੀ ਹੋਈ ਹੈ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਗੱਡੀ ਦੇ ਵਿੱਚ ਸੰਤਾਲੀ ਕਿਲੋਵਾਟ ਦੀ ਬੈਟਰੀ ਰੱਖੀ ਗਈ ਹੈ, ਜੋ ਕਿ ਗੱਡੀ ਦੇ ਪਿਛਲੇ ਭਾਗ ਦੇ ਵਿੱਚ ਰੱਖੀ ਗਈ ਹੈ। ਜੇਕਰ ਆਪਾਂ ਫਿਲਮ ਦੀ ਗੱਲ ਕਰੀਏ ਤਾਂ Kalki movie ਦੇ ਵਿੱਚ ਪਿਛਲੇ ਭਾਗ ਨੂੰ ਇੱਕ ਜੇਲ੍ਹ ਖਾਨੇ ਟਾਈਪ ਦਾ ਬਣਾਇਆ ਗਿਆ, ਜਿਸ ਦੇ ਵਿੱਚ ਜਿਹੜਾ prabhas ਹੈ ਉਹ ਖਤਰਨਾਕ ਗੁੰਡਿਆਂ ਨੂੰ ਕੈਦ ਕਰਕੇ ਰੱਖਦਾ ਹੈ। ਪਰ ਰੀਅਲ ਦੇ ਵਿੱਚ ਇਸ ਗੱਡੀ ਦੇ ਪਿਛਲੇ ਪਾਸੇ ਬੈਟਰੀ ਰੱਖਣ ਦੀ ਜਗ੍ਹਾ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਔਰ ਦੋਸਤੋ, ਇਸ ਗੱਡੀ ਦੇ ਵਿੱਚ mahindra company ਦੇ ਦੋ ਪਾਵਰਫੁੱਲ ਇੰਜਣ ਵੀ ਲੱਗੇ ਹੋਏ ਨੇ। ਦੋਸਤੋ, ਗੱਲ ਕਰੀਏ ਇਸ ਦੀ ਮੂਵੀ ਦੇ ਵਿੱਚ ਸੀਨ ਦੀ ਤਾਂ ਤੁਹਾਨੂੰ ਦੱਸ ਦਈਏ ਕਿ Kalki movie ਦੇ ਵਿੱਚ ਇਸ ਗੱਡੀ ਦਾ ਕੰਪਿਊਟਰਾਈਜ਼ ਵਰਜਨ ਹੀ ਦੇਖਣ ਨੂੰ ਮਿਲੇਗਾ। ਇਸ ਗੱਡੀ ਨੂੰ ਨਹੀਂ ਯੂਜ਼ ਕੀਤਾ ਗਿਆ Kalki movie ਦੇ ਵਿੱਚ, ਕਿਉਂਕਿ ਇਹ ਗੱਡੀ ਹੁਣੇ ਕੁਝ ਦਿਨ ਪਹਿਲਾਂ ਹੀ ਲਾਂਚ ਕੀਤੀ ਗਈ ਹੈ mahindra ਦੇ ਵੱਲੋਂ। anand mahindra ਨੇ ਵੀ ਇਸ ਦੀ ਟਰਾਈ ਲਈ ਦੋਸਤੋ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਦੋਸਤੋ, ਇਸ ਗੱਡੀ ਨੂੰ mahindra ਦੇ ਨਾਲ ਜੋ ਆਟੋਮੋਬਾਈਲਸ ਨੇ ਮਿਲ ਕੇ ਬਣਾਇਆ ਹੈ। ਇਹ ਗੱਡੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸੋ। ਇਦਾਂ ਦੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਾਂਗੇ ਨਵੀਂ ਵੀਡੀਓ ਨਾਲ। Thank you ਦੋਸਤੋ।